Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੋ। ਤਾਂ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ, ਬਹੁਤ ਹੀ ਅੱਛੀ ਇਨਫੋਰਮੇਸ਼ਨ ਦੇਣ ਵਾਲੀ ਹਾਂ ਤੁਹਾਨੂੰ ਮੈਂ। ਤਾਂ ਐਂਡ ਤੱਕ ਤੁਸੀਂ ਵੀਡੀਓ ਦੇ ਜ਼ਰੂਰ ਬਣੇ ਰਹਿਣਾ, ਵਿੱਚ ਵਿਚਾਲੇ ਵੀਡੀਓ ਛੱਡ ਕੇ ਨਹੀਂ ਜਾਣਾ। ਤਾਂ ਉਸ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਅੱਛੀਆਂ ਲੱਗਦੀਆਂ ਤਾਂ। ਕੁਝ ਵੀਵਰਸ ਨਵੇਂ ਆਉਂਦੇ ਆ ਮੇਰੇ ਚੈਨਲ ਤੇ, ਬਹੁਤ ਜ਼ਿਆਦਾ ਦੇਖਦੇ ਆ ਵੀਡੀਓਜ਼ ਮੇਰੀਆਂ, ਬਟ ਸਬਸਕ੍ਰਾਈਬ ਨਹੀਂ ਕਰਦੇ। ਉਹਨਾਂ ਨੂੰ ਰਿਕੁਐਸਟ ਆ ਕਿ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਬਟਨ ਤੇ ਪੁਸ਼ ਕਰਨਾ, ਦਬਾਉਣਾ ਉਹਨੂੰ ਨਾ ਭੁੱਲਿਆ ਕਰੋ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਜਿਹੜੀ ਵੀਡੀਓਜ਼ ਦੀ ਇਨਫੋਰਮੇਸ਼ਨ ਉਹ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਗੱਲ ਕਰਦੇ ਕਿ ਜਿਹੜਾ ਇੱਕ ਦਹੀਂ ਜਮਾਉਂਦੇ ਆ ਤਾਂ ਆਪਾਂ ਦਹੀਂ ਦੇ ਉੱਪਰ ਇੱਕ ਪਾਣੀ ਆਉਂਦਾ ਥੋੜ੍ਹਾ ਜਿਹਾ। ਵੈਸੇ ਤਾਂ ਆਪਾਂ ਨੂੰ ਪਤਾ ਕਿ ਜਿਹੜੀ ਦਹੀਂ ਆ ਉਹ ਪੇਟ ਵਾਸਤੇ ਅੰਮ੍ਰਿਤ ਸਮਾਨ ਹੈ, ਬਹੁਤ ਹੀ ਜ਼ਿਆਦਾ ਉਹਦੇ ਫਾਇਦੇ ਆ, ਹੈ ਨਾ। ਅੱਜ ਉਹਦੀ ਗੱਲ ਕਰਾਂਗੇ। ਦਹੀਂ ਹੁਣ ਆਪਾਂ ਖਾਂਦੇ ਆ ਤਾਂ ਪੇਟ ਦੇ ਆਪਣੇ ਦੀ ਬਹੁਤ ਵਧੀਆ ਉਹ ਸਫਾਈ ਕਰਦਾ, ਅੰਤੜੀਆਂ ਦੀ ਸਫਾਈ ਕਰਦਾ ਹੈਗਾ, weight lose ਦੇ ਵਿੱਚ ਕਿੰਨਾ ਉਹਦਾ ਜ਼ਿਆਦਾ ਰੋਲ ਹੈਗਾ, ਹੈ ਨਾ। ਤੇ ਕਾਲੀ ਮਿਰਚ ਪਾ ਕੇ ਖਾਓ ਖਾਲੀ ਪੇਟ ਤੁਸੀਂ, ਬਹੁਤ ਜਲਦੀ weight lose ਹੁੰਦਾ ਤੇ ਕਨਸਟੀਪੇਸ਼ਨ ਨਹੀਂ ਹੁੰਦੀ। ਤੇ ਫਿਰ ਦਹੀਂ ਹੈ ਜਿਹੜੀ ਬਹੁਤ ਹੀ ਜ਼ਿਆਦਾ ਪੇਟ ਨੂੰ ਆਪਣੇ ਨੂੰ ਅੰਮ੍ਰਿਤ ਦਾ ਮੰਨਿਆ ਜਾਂਦਾ ਦਹੀਂ ਨੂੰ। ਅੱਜ ਗੱਲ ਕਰਦੇ ਹਾਂ ਆਪਾਂ ਕਿ ਜਿਹੜਾ ਉਹਦੇ ਉੱਪਰ ਪਾਣੀ ਹੁੰਦਾ ਦਹੀਂ ਦੇ, ਆਪਾਂ ਕਈ ਵਾਰ ਕੀ ਕਰਦੇ, ਉਹਨੂੰ ਡੋਲ੍ਹ ਦਿੰਦੇ ਹਾਂ ਜਾਂ ਵਿੱਚ ਦੁੱਧ ਮਿਕਸ ਕਰ ਲੈਂਦੇ ਹਾਂ। ਹਾਲਾਂਕਿ ਨਹੀਂ ਕਰਨਾ ਚਾਹੀਦਾ, ਉਹ ਇੱਕ ਮੈਡੀਸਨ ਆ, ਉਹ ਇੱਕ ਰੈਮੇਡੀ ਆ। ਕਿਉਂਕਿ ਅੱਜ ਕੱਲ੍ਹ ਸਲਾਹ ਦਿੱਤੀ ਜਾਂਦੀ ਹੈ ਕਿ ਜਿਹੜੀ ਦਹੀਂ ਆ ਹਮੇਸ਼ਾ ਮਿੱਟੀ ਦੇ ਭਾਂਡਿਆਂ 'ਚ ਜਮਾਓ, ਪਰ ਉਹ ਮਿੱਟੀ ਦਾ ਭਾਂਡਾ ਉਸ ਚੀਜ਼ ਚੂਸ ਲੈਂਦਾ ਵਿੱਚੋਂ। ਸੈਰਾਮਿਕਸ ਦੇ ਭਾਂਡਿਆਂ 'ਚ ਜਮਾਓ, ਕੋਈ ਐਡੀ ਗੱਲ ਨਹੀਂ ਹੈਗੀ। ਤੇ ਜਾਂ ਜਿਹੜੀ ਪੁਰਾਣੀ ਹੁੰਦੀ ਹੈ ਆਪਣੇ ਕੋਲੇ ਕੋਈ ਤੌੜੀ ਜਿਹਦੇ 'ਚ ਆਪਾਂ ਦਹੀਂ ਜਮਾਉਂਦੇ, ਉਹਦੇ 'ਚ ਵੀ ਤੁਸੀਂ ਜਮਾ ਸਕਦੇ, ਜਿਹਦੇ ਉੱਪਰ ਪਾਣੀ ਤੁਹਾਡਾ ਉਹ ਬਣਿਆ ਰਵੇ। ਦਹੀਂ ਹਮੇਸ਼ਾ ਘਰੇ ਜਮਾਓ। ਤਾਂ ਉਹ ਜਿਹੜਾ ਪਾਣੀ ਹੈਗਾ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਕੈਲਸ਼ੀਅਮ ਹੁੰਦਾ, ਬਹੁਤ ਜ਼ਿਆਦਾ। ਤੇ ਜਿਹੜੀਆਂ ਉਹ ਪਾਣੀ ਹੈ ਜਿਹੜਾ ਸਾਡੀਆਂ ਹੱਡੀਆਂ ਨੂੰ, ਦੰਦਾਂ ਨੂੰ ਤੇ ਸਾਡੇ ਨਹੁੰਆਂ ਨੂੰ ਮਜ਼ਬੂਤ ਕਰਦਾ। ਉਹ ਪਾਣੀ ਜਿਹੜਾ ਸਾਡੇ ਵਾਸਤੇ ਇੱਕ ਰਾਮਬਾਣ ਰੈਮੇਡੀ ਆ ਉਹ, ਉਸ ਪਾਣੀ ਨੂੰ ਤੁਸੀਂ ਐਵੇਂ ਨਾ ਸਮਝੋ, ਠੀਕ ਆ। ਉਹ ਪਾਣੀ ਡੋਲ੍ਹਣਾ ਨਹੀਂ, ਦਹੀਂ ਦੇ ਵਿੱਚ ਹੀ ਮਿਕਸ ਕਰਕੇ ਖਾ ਲਓ। ਇੱਕ ਜਿਵੇਂ ਕਿ ਗੱਲ ਕਰਦੇ ਹਾਂ ਕਿ ਜਿਵੇਂ ਬਹੁਤ ਜ਼ਿਆਦਾ ਕਿਸੇ ਨੂੰ ਕਨਸਟੀਪੇਸ਼ਨ ਹੈ, ਤਾਂ ਉਹਦੇ ਵਿੱਚ ਤੁਸੀਂ ਕਾਲੀ ਲੂਣ ਮਿਰਚ ਪਾ ਕੇ ਪਾਣੀ ਪੀ ਸਕਦੇ, ਇਕੱਲਾ ਨਮਕ ਕਾਲਾ ਪਾ ਕੇ ਪੀ ਸਕਦੇ ਆ, ਤਾਂ ਕਨਸਟੀਪੇਸ਼ਨ ਹੈ ਜਿਹੜੀ ਉਹ ਦੂਰ ਹੋ ਜੂਗੀ। ਤੇ ਜੇ ਅਗਰ ਕਿਸੇ ਨੂੰ ਲੂਜ ਮੋਸ਼ਨ ਲੱਗੇ ਆ, ਤਾਂ ਉਹ ਪਾਣੀ ਤੁਸੀਂ ਦਹੀਂ ਵਾਲਾ ਉੱਪਰੋਂ ਉਹਨੂੰ ਪਿਆ ਦਿਓ। ਚੌਥਾ ਚੌਥਾ ਹਿੱਸਾ ਕੱਪ ਦਾ ਦੋ ਤਿੰਨ ਵਾਰੀ ਪਿਆ ਦਿਓ, ਤਾਂ ਉਹਦੇ ਜਿਹੜੇ ਲੂਜ ਮੋਸ਼ਨ ਆ ਬਿਲਕੁਲ ਠੀਕ ਹੋ ਜਾਣਗੇ।
ਜੇ ਅਗਰ ਕਿਸੇ ਨੂੰ ਅਸਥਮਾ ਦਾ ਰੋਗੀ ਆ, ਅੱਗੇ ਕਹਿੰਦੇ ਹੁੰਦੇ ਸੀ ਇਹਨੂੰ ਦਹੀਂ ਨਾ ਦਿਓ, ਦਹੀਂ ਨਾ ਦਿਓ, ਇਹਨੂੰ ਖਾਂਸੀ ਆਉਂਦੀ ਆ ਜਾਂ ਇਹਦਾ ਸਾਹ ਚੜ੍ਹਦਾ, ਬਟ ਨਹੀਂ, ਜਿਹੜੇ ਅਸਥਮਾ ਦੇ ਰੋਗੀ ਆ ਉਹਨਾਂ ਵਾਸਤੇ ਜਿਹੜਾ ਇਹ ਪਾਣੀ ਆ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਇੰਨਾ ਕੁ ਆ ਤੇ ਕੈਲਸ਼ੀਅਮ ਇੰਨਾ ਹੈ ਜਿਹਦੀ ਘਾਟ ਦੇ ਨਾਲ ਅਸਥਮਾ ਹੁੰਦਾ। ਤਾਂ ਇਹ ਦਹੀਂ ਦਾ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਇਹਨੂੰ ਸਿੱਟਣਾ ਨਹੀਂ, ਇਹਨੂੰ ਯੂਜ਼ ਕਰਨਾ ਹੈ। ਬਾਕੀ ਜਿਹੜੇ ਬਵਾਸੀਰ ਦੇ ਰੋਗੀ ਆ ਉਹਨਾਂ ਨੂੰ ਇਹ ਸਲਾਹ ਦਿੰਦੀ ਆ ਮੈਂ ਕਿ ਦਹੀਂ ਦੀ ਲੱਸੀ ਬਣਾ ਕੇ ਰੋਜ਼, ਖੱਟੀ ਲੱਸੀ ਹੋਵੇ ਦਹੀਂ ਦੀ, ਬਣਾ ਕੇ ਰੋਜ਼ ਉਹਦੇ ਵਿੱਚ ਤੁਸੀਂ ਅਜਵੈਣ ਪਾ ਕੇ ਪੀਣੀ ਆ। ਜਿੰਨੇ ਜਿਹੜੇ ਬਵਾਸੀਰ ਦੇ ਰੋਗੀ ਆ, ਉਹਦੇ 'ਚ ਅਜਵੈਣ ਪਾ ਲੈਣੀ ਆ ਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਉਹਦਾ ਬੈਨੀਫਿਟ ਹੋਊਗਾ। ਦਹੀਂ ਦਾ ਪਾਣੀ, ਜਿਵੇਂ ਕਿਸੇ ਦੇ ਚਿਹਰੇ ਦੇ ਉੱਤੇ ਛਾਈਆਂ ਹੋ ਜਾਂਦੀਆਂ, ਉਹ ਦਹੀਂ ਦਾ ਪਾਣੀ ਲਾ ਲੈਣਾ, ਤਾਂ ਕਾਟਨ ਦਾ ਗੋਲ ਜਿਹਾ ਬਾਲ ਜਿਹਾ ਬਣਾ ਲੈਣਾ ਤੇ ਉਹਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜਿੱਥੇ ਸਾਡੇ ਹੈਗੀਆਂ ਰਾਤ ਨੂੰ ਲਾ ਕੇ ਤੁਸੀਂ ਉਹਦੇ ਤੇ ਪੈ ਜਾਣਾ। ਡੇ ਟਾਈਮ ਵੀ ਲਗਾ ਸਕਦੇ ਅਗਰ ਤੁਸੀਂ ਘਰੇ ਰਹਿੰਦੇ ਹੋ ਤਾਂ। ਤੇ ਉਹ ਤੁਸੀਂ ਦੇਖੋਗੇ ਕਿ ਇੱਕ ਮਹੀਨਾ ਲਗਾਤਾਰ ਲਾਓ ਤੁਸੀਂ, ਉਸ ਤੋਂ ਬਾਅਦ ਤੁਸੀਂ ਆਪਣਾ ਜੋ ਫੇਸ਼ੀਅਲ ਕਰਨਾ ਜਾਂ ਵੇਸਣ ਵਾਲਾ ਕਰਨਾ ਜਾਂ ਚੌਲਾਂ ਦੇ ਆਟੇ ਦਾ ਫੇਸ ਪੈਕ ਬਣਾ ਕੇ ਲਾਉਣਾ, ਤਾਂ ਉਸ ਤੋਂ ਬਾਅਦ ਤੁਹਾਨੂੰ ਆਪਣਾ ਜਿਹੜਾ ਫੇਸ ਹੈਗਾ ਉਹ ਕਲੀਨ ਲੱਗੂਗਾ। ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਇਹ ਗੁੱਡ ਹੈਗਾ ਇਹ ਦਹੀਂ ਦਾ ਪਾਣੀ। ਤੇ ਜਦੋਂ ਤੁਸੀਂ ਖਾਣਾ ਖਾਂਦੇ ਦਹੀਂ ਤਾਂ ਤਿੰਨ ਵਾਰੀ ਭਲਾ ਖਾ ਲਓ, ਰਾਤ ਦਾ ਤੇ ਦਿਨ ਦਾ ਕੋਈ ਹੈ ਨਹੀਂ। ਗੱਲ ਹੁੰਦੀ ਹੈ ਆਪਦੀ ਬਾਡੀ ਦੀ ਤਸੀਰ ਦੀ, ਕਿਉਂਕਿ ਆਪਣੇ ਅੰਦਰ ਚੱਕੀ ਤਾਂ ਉਹੀ ਲੱਗੀ ਹੈ ਨਾ। ਉਹਨੇ ਪਾਣੀ ਹਜ਼ਮ ਕਰਨਾ, ਉਹਨੇ ਚਾਹ ਹਜ਼ਮ ਕਰਨੀ, ਉਹਨੇ ਰੋਟੀ ਖਾਣੀ, ਦਿਨ ਹੋਵੇ ਰਾਤ ਹੋਵੇ, ਉਹਨੇ ਕਦੇ ਨਹੀਂ ਦੇਖਿਆ। ਆਪਾਂ ਜਦੋਂ ਭੁੱਖ ਲੱਗਦੀ ਤਾਂ ਆਪਾਂ ਬਾਕੀ ਚੀਜ਼ਾਂ ਖਾਂਦੇ, ਤਾਂ ਆਪਾਂ ਇਹ ਵੀ ਖਾ ਸਕਦੇ ਹਾਂ। ਬਟ ਤੁਸੀਂ ਇਹ ਚੈੱਕ ਕਰਨਾ ਕਿ ਕਿਸੇ ਚੀਜ਼ ਤੋਂ ਤੁਹਾਨੂੰ ਅਲਰਜੀ ਨਾ ਹੋਵੇ। ਅਗਰ ਤੁਹਾਡੀ ਚੀਜ਼ ਕੋਈ ਮਤਲਬ ਤੁਹਾਨੂੰ ਫਿੱਟ ਨਹੀਂ ਬਹਿੰਦੀ, ਤਾਂ ਡਾਕਟਰ ਵੀ ਕਹਿੰਦੇ ਕਿ ਤੁਹਾਨੂੰ ਇਸ ਚੀਜ਼ ਤੋਂ ਅਲਰਜੀ ਹੈ ਤੇ ਤੁਸੀਂ ਇਹ ਚੀਜ਼ ਨਹੀਂ ਖਾਣੀ ਤਾਂ ਨਾ ਖਾਓ। ਇਹ ਨਹੀਂ ਹੈਗਾ ਵੀ ਮੈਂ ਕਹਿ ਤਾ, ਤਾਂ ਮੈਂ ਜਨਰਲ ਇੱਕ ਟਾਕ ਕੀਤੀ ਹੈ ਤੁਹਾਡੇ ਨਾਲ। ਜੇ ਤੁਹਾਨੂੰ ਦਹੀਂ ਤੋਂ ਵੀ ਅਲਰਜੀ ਹੈ, ਪਾਣੀ ਤੋਂ ਵੀ ਅਲਰਜੀ ਹੈ ਜਾਂ ਤੁਹਾਨੂੰ ਹੋਰ ਵੀ ਕਿਸੇ ਚੀਜ਼ ਤੋਂ ਅਲਰਜੀ ਹੈ, ਤਾਂ ਆਪਣੇ ਡਾਕਟਰ ਕੋਲੇ ਜਾਓ, ਉਹਨਾਂ ਨਾਲ ਸਲਾਹ ਕਰੋ ਵੀ ਇਹ ਚੀਜ਼ ਮੇਰੇ ਵਾਸਤੇ ਫਾਇਦੇਮੰਦ ਹੈ ਕਿ ਨਹੀਂ। ਤੇ ਐਵੇਂ ਆਪਾਂ ਨੂੰ ਛਿੱਕਾਂ ਲੱਗੀਆਂ, ਐਵੇਂ ਆਪਾਂ ਨੂੰ ਕੋਈ ਹੋਰ ਬਿਮਾਰੀ ਆ, ਕਿਸੇ ਚੀਜ਼ ਤੋਂ ਅਲਰਜੀ ਆ, ਤੇ ਆਪਾਂ ਕਹੀ ਜਾਂਦੇ ਨਹੀਂ ਜੀ ਮੈਡਮ ਨੇ ਕਿਹਾ ਸੀ ਆਪਾਂ ਪੀ ਲੈਂਦੇ ਹਾਂ। ਬਟ ਫਿਰ ਵੀ ਤੁਸੀਂ ਆਪਣਾ ਅਲਰਜੀ ਟੈਸਟ ਕਰਾਓ, ਅਲਰਜੀ ਟੈਸਟ ਦੀ ਰਿਪੋਰਟ ਲੈ ਕੇ ਜਾਓ ਡਾਕਟਰ ਕੋਲੇ, ਡਾਕਟਰ ਨਾਲ ਸਲਾਹ ਕਰੋ, ਫਿਰ ਤੁਹਾਨੂੰ ਅਗਰ ਡਾਕਟਰ ਰਿਕਮੈਂਡ ਕਰਦੇ ਆ ਤਾਂ ਖਾਓ। ਕਿਉਂਕਿ ਇਹ ਇੱਕ ਸਿੰਪਲ ਜਾਣਕਾਰੀ ਆ, ਕਿਉਂਕਿ ਹਰ ਘਰ ਦੇ ਵਿੱਚ ਦਹੀਂ ਜੰਮਦੀ ਜੰਮਦੀ ਆ। ਆਪਣੇ ਕੋਈ ਇਹ ਨਹੀਂ ਹੁੰਦਾ ਕਿ ਸਪੈਸ਼ਲ ਆਪਾਂ ਕੋਈ ਇਹਦੇ ਤੇ ਗੱਲਬਾਤ ਕਰ ਲਈ। ਦਹੀਂ ਆਪਾਂ ਰੋਜ਼ ਖਾਂਦੇ ਹੀ ਖਾਂਦੇ ਆ। ਪਾਣੀ ਉਹਦੇ ਵਿੱਚ ਹੁੰਦਾ, ਕਿਉਂਕਿ ਮੈਂ ਤਾਂ ਵਿੱਚ ਹੀ ਵਿਸਕ ਮਾਰ ਦਿੰਦੀ ਹਾਂ, ਫੈਂਟ ਦਿੰਦੀ ਹਾਂ।
ਤੇ ਆਪਾਂ ਤਾਂ ਉਹ ਖਾਂਦੇ ਹੀ ਖਾਂਦੇ ਹਾਂ, ਠੀਕ ਹੈ ਨਾ? ਤੇ ਜੇ ਕੋਈ ਸਪੈਸ਼ਲ ਚੀਜ਼ ਤਾਂ ਹੈ ਨਹੀਂ ਵੀ ਜਿਹੜੀ ਆਪਾਂ ਨੂੰ ਬਾਡੀ ਨੂੰ ਨੁਕਸਾਨ ਕਰੇ, ਪਰ ਸਮ ਟਾਈਮ ਕਿਸੇ ਚੀਜ਼ ਤੋਂ ਜੇ ਆਪਾਂ ਨੂੰ ਫਾਇਦਾ, ਤਾਂ ਉਹ ਕਿਸੇ ਚੀਜ਼ ਤੋਂ ਆਪਾਂ ਨੂੰ ਨੁਕਸਾਨ ਵੀ ਹੋ ਜਾਂਦਾ, ਠੀਕ ਹੈ? ਤਾਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਬਹੁਤ ਵਧੀਆ ਲੱਗੂਗੀ ਤੇ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੇ ਤੁਹਾਨੂੰ ਮੇਰੀ ਇਨਫੋਰਮੇਸ਼ਨ ਵਧੀਆ ਲੱਗੀ ਤਾਂ। ਤਾਂ ਆਖਰ ਤੇ ਫਿਰ ਇਹੀ ਗੱਲ ਕਹੂੰਗੀ, ਅਗਰ ਕੋਈ ਪ੍ਰੋਬਲਮ, ਸਮੱਸਿਆ, ਕਿਸੇ ਚੀਜ਼ ਤੋਂ ਅਲਰਜੀ ਆ, ਤਾਂ ਆਪਣੇ ਪਹਿਲਾਂ ਡਾਕਟਰ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਤੁਸੀਂ ਇਹ ਚੀਜ਼ ਲੈਣੀ ਆ। Thank you so much, all the best. ਮਿਲਦੇ ਆ ਕਿਸੇ ਇੱਕ ਨਵੀਂ।